ਪਿਆਰੇ ਵਿਦਿਆਰਥੀ ਸਾਥੀਓ, ਅੱਜ ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਪੰਜਾਬੀ ਯੂਨੀਵਰਸਿਟੀ ਕਾਲਜ ਬੇਨੜਾ ਵਿਖੇ ਜਿਹੜੇ ਮਿਊਜ਼ਿਕ ਵਿਭਾਗ ਹੈ, ਮਿਊਜ਼ਿਕ ਵਿਭਾਗ ਦੇ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ। ਸਾਡਾ ਮਿਊਜ਼ਿਕ ਵਿਭਾਗ ਦਾ ਹੈਗਾ ਜਿਹੜਾ, ਉਹਨੇ ਪਿਛਲੇ ਲੰਬੇ ਸਮੇਂ ਤੋਂ ਬੜੀਆਂ ਹੀ ਜਿਹੜੀਆਂ ਗਤੀਵਿਧੀਆਂ ਨੇ ਸੱਭਿਆਚਾਰ ਦੇ ਖੇਤਰ ਦੇ ਵਿੱਚ, ਕਲਚਰਲ ਐਕਟੀਵਿਟੀਜ਼ ਨੇ ਜਿਹੜੀਆਂ, ਉਹ ਕਰਾਉਣ ਦੇ ਵਿੱਚ ਉਹ ਮਸ਼ਰੂਫ ਰਹਿੰਦਾ ਹੈ। ਇਸ ਵਿਭਾਗ ਦੇ ਜਿਹੜੇ ਮੁਖੀ ਨੇ, ਉਹ ਪ੍ਰੋਫੈਸਰ ਜਸਵੀਰ ਸਿੰਘ ਨੇ, ਜੋ ਕਿ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਸਾਡੇ ਯੂਨੀਵਰਸਿਟੀ ਕਾਲਜ ਬੇਨੜਾ ਵਿਖੇ। ਬੜੇ ਹੀ ਮਿਹਨਤੀ ਅਤੇ ਸਖਤ ਮਿਹਨਤੀ ਕਹਿ ਲਓ। ਉਹ ਵਿਦਿਆਰਥੀਆਂ ਨੂੰ ਦਿਨ ਰਾਤ ਇੱਕ ਕਰਾ ਕੇ ਇੰਨੀ ਵਧੀਆ ਤਿਆਰੀ ਕਰਾਉਂਦੇ ਨੇ ਕਿ ਸਾਡੇ ਹਰ ਸਾਲ ਲਗਭਗ ਵੱਖ-ਵੱਖ ਜਿਹੜੀਆਂ ਮਿਊਜ਼ਿਕ ਦੀਆਂ ਆਈਟਮਾਂ ਨੇ, ਚਾਹੇ ਉਹ ਗੀਤ ਹੈ, ਗਜ਼ਲ ਹੈ, ਫੋਕ ਸੌਂਗ ਹੈ, ਗਰੁੱਪ ਸੌਂਗ ਹੈ, ਸ਼ਬਦ ਹੈ, ਇਹਨਾਂ ਦੇ ਵਿੱਚ ਹਰ ਸਾਲ ਸਾਡੇ ਪਹਿਲੀਆਂ ਜਾਂ ਦੂਜੀਆਂ ਪੁਜ਼ੀਸ਼ਨਾਂ ਹਰ ਸਾਲ ਯੂਨੀਵਰਸਿਟੀ ਕਾਲਜ ਬੇਨੜਾ ਦੇ ਵਿੱਚ ਆਉਂਦੀਆਂ ਨੇ। ਇਸ ਤੋਂ ਇਲਾਵਾ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਵੀ ਵਿਦਿਆਰਥੀ ਸਾਥੀ ਮਿਊਜ਼ਿਕ ਦੇ ਵਿੱਚ ਇੰਟਰਸਟ ਰੱਖਦੇ ਨੇ, ਨਾਟਕ ਦੇ ਵਿੱਚ ਇੰਟਰਸਟ ਰੱਖਦੇ ਨੇ, ਗਾਣ ਦੇ ਵਿੱਚ ਇੰਟਰਸਟ ਰੱਖਦੇ ਨੇ, ਮਾਈਮ, ਮਿਮਿਕਰੀ ਦੇ ਵਿੱਚ ਇੰਟਰਸਟ ਰੱਖਦੇ ਨੇ, ਉਹ ਵਿਦਿਆਰਥੀਆਂ ਲਈ ਯੂਨੀਵਰਸਿਟੀ ਕਾਲਜ ਬੇਨੜਾ ਇੱਕ ਬਹੁਤ ਵਧੀਆ ਪਲੇਟਫਾਰਮ ਹੈ। ਅਤੇ ਸਾਡੇ ਕੁਝ ਵਿਦਿਆਰਥੀ ਜਿਹੜੇ ਉਹਨਾਂ ਨੇ ਗਾਣਾ ਵੀ ਸ਼ੁਰੂ ਕੀਤਾ ਹੋਇਆ, ਕਈ ਉਹਨਾਂ ਦੀਆਂ ਇੱਕ ਦੋ ਐਲਬਮ ਵੀ ਅਸੀਂ ਦੇਖਦੇ ਹਾਂ ਵੀ ਆ ਚੁੱਕੀਆਂ ਨੇ। ਜੇਕਰ ਤੁਸੀਂ ਯੂਨੀਵਰਸਿਟੀ ਕਾਲਜ ਬੇਨੜਾ ਵਿਖੇ ਦਾਖਲਾ ਲੈਂਦੇ ਹੋ, ਤਾਂ ਮਿਊਜ਼ਿਕ ਵਿਭਾਗ ਦੇ ਵਿੱਚ ਦਾਖਲਾ ਲੈ ਕੇ ਤੁਸੀਂ ਬੜੇ ਸਾਰੇ, ਮਤਲਬ ਤੁਸੀਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਅੱਗੇ ਵੱਧ ਸਕਦੇ ਹੋ। ਸਾਡਾ ਜਿਹੜੇ ਪ੍ਰੋਫੈਸਰ ਜਸਵੀਰ ਨੇ, ਬੜੇ ਹੀ ਮਿਹਨਤੀ ਨੇ। ਉਹ ਬੜੇ ਅੱਛੇ ਤਰੀਕੇ ਨਾਲ ਜਿਹੜੀ ਸਾਰੇ ਵਿਦਿਆਰਥੀਆਂ ਨੂੰ ਕਹਿ ਲਓ ਕਿ ਉਹ ਕਰਾਉਂਦੇ ਨੇ, ਤਿਆਰੀ ਕਰਾਉਂਦੇ ਨੇ। ਅਤੇ ਅਸੀਂ ਇਹਦੇ ਨਾਲ ਹੀ ਸਾਡੇ ਕੋਲੇ ਬੜੇ ਸਾਰੇ ਜਿਹੜੇ ਮੈਡਲ ਨੇ ਵਿਦਿਆਰਥੀਆਂ ਦੇ ਆਏ ਹੋਏ ਨੇ। ਅਤੇ ਮਿਊਜ਼ਿਕ ਦੇ ਵਿੱਚ ਜਿਹੜੇ ਵੀ ਵਿਦਿਆਰਥੀ ਦਾਖਲਾ ਲੈਣਾ ਚਾਹੁੰਦੇ ਨੇ, ਯੂਨੀਵਰਸਿਟੀ ਕਾਲਜ ਬੇਨੜਾ ਵਿਖੇ ਆ ਕੇ ਮਿਊਜ਼ਿਕ ਆਪਸ਼ਨ ਲੈ ਸਕਦੇ ਨੇ। Thank you.